ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ, ਤਾਈਓਂ ਪੀਰਾਂ ਨੀ ਹੀਰੇ ਮੈਂ ਛਾਲਾਂ ਮਾਰਦਾ, ਤਾਈਓਂ ਮੈਂ ਛਾਲਾਂ ਮਾਰਦਾ, ਤਾਈਓਂ ਪੀਰਾਂ ਨੀ ਹੀਰੇ ਮੈਂ ਛਾਲਾਂ ਮਾਰਦਾ।
ਲੈ ਮਿੱਤਰੋ, ਆਪਾਂ ਪਹੁੰਚ ਗਏ ਸੰਘੇੜੇ। ਤੁਸੀਂ ਸਾਰਿਆਂ ਨੇ ਪੜ੍ਹ ਹੀ ਲਿਆ ਹੋਣਾ ਵੀ ਤੀਆਂ ਸੰਘੇੜੇ ਦੀਆਂ। ਇਹ ਤੀਆਂ ਵਾਲੇ ਪਾਰਕ ਦੇ ਵਿੱਚ ਨਾ ਆਏ ਸਾਲ ਹੀ ਤੀਆਂ ਲੱਗਦੀਆਂ ਨੇ ਸੰਘੇੜਿਆਂ ਦੇ ਵਿੱਚ, ਤੇ ਇਸ ਵਾਰ ਬਹੁਤ ਜ਼ਿਆਦਾ ਤੀਆਂ ਦਾ ਨਾ ਇੱਕ ਵੱਡੇ ਮੇਲੇ ਦਾ ਰੂਪ ਧਾਰਨ ਕਰ ਲਿਆ ਤੀਆਂ ਨੇ। ਬਹੁਤ ਸਾਰੀਆਂ ਝੂਲੇ ਵੀ ਆਏ ਹੋਏ ਸੀ, ਖਿਡੌਣਿਆਂ ਦੀਆਂ ਦੁਕਾਨਾਂ ਵੀ ਆਈਆਂ ਹੋਈਆਂ ਸੀਗੀਆਂ। ਬਹੁਤ ਦੂਰ ਤੱਕ ਦੁਕਾਨਾਂ ਜਿਹੜੀਆਂ ਸਜੀਆਂ ਹੋਈਆਂ ਸੀ ਤੇ ਕੁਲਚਿਆਂ ਵਾਲੇ ਦੁਕਾਨਾਂ, ਜਿਵੇਂ ਕਹਿ ਦਈਏ ਹੈ ਨਾ, ਆਹ ਠੰਡੇ ਵਾਲੀਆਂ ਦੁਕਾਨਾਂ ਤੇ ਬੱਚਿਆਂ ਦੇ ਖੇਡਣ ਵਾਸਤੇ ਝੂਲੇ ਲੱਗੇ ਹੋਏ ਸੀ ਬੜੇ ਬੜੇ, ਜਾਣੀ ਕਿ ਨਾ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਵਾਰ ਦੁਕਾਨਾਂ ਪਹੁੰਚੀਆਂ ਨੇ। ਇਹ ਬਹੁਤ ਵਧੀਆ ਉਪਰਾਲਾ ਵੀ ਹੈ ਕਮੇਟੀ ਦੇ ਵੱਲੋਂ ਵੀ ਤੀਆਂ ਵਾਲੇ ਪਾਰਕ ਦੇ ਵਿੱਚ ਨਾ ਆਏ ਸਾਲ ਹੀ ਤੀਆਂ ਲਗਵਾਉਂਦੇ ਨੇ। ਤੇ ਇੱਧਰਲੇ ਪਾਸੇ ਬੱਚਿਆਂ ਨੂੰ ਵੀ ਬੜਾ ਚਾਅ ਹੁੰਦਾ, ਬੱਚੇ ਵੀ ਨੱਚ ਟੱਪ ਰਹੇ ਨੇ। ਤੇ ਇੱਧਰ ਬੇਲਪੂਰੀ ਵਾਲੇ ਸਾਡੇ ਭਰਾ, ਪੇਠਾ ਮਠਿਆਈ ਵਾਲੇ, ਆਈਸਕ੍ਰੀਮ ਵਾਲੇ। ਤੇ ਮਿੱਤਰੋ, ਆਹ ਸਾਡੇ ਸਹਿਯੋਗੀ ਸੱਜਣ ਨੇ ਜਿਨ੍ਹਾਂ ਦੀ ਬਦੌਲਤ ਇੱਦਾਂ ਦੇ ਕਾਰਜ ਜਿਹੜੇ ਨੇਪਰੇ ਚੜ੍ਹਦੇ ਆ। ਤੋ ਹਮੇਸ਼ਾ ਵੱਧ ਚੜ੍ਹ ਕੇ ਇਹ ਸੱਜਣ ਸਹਿਯੋਗ ਪਾਉਂਦੇ ਆ। ਬਹੁਤ ਸੋਹਣੀ ਸਟੇਜ ਵੀ ਤਿਆਰ ਕੀਤੀ ਹੋਈ ਹੈ, ਬਹੁਤ ਸੋਹਣੇ ਮੋਮੈਂਟੋ ਵੀ ਰੱਖੇ ਹੋਏ ਨੇ ਵੀ ਜਿੰਨੇ ਵੀ ਮਹਿਮਾਨ ਆਉਣਗੇ ਸਾਰਿਆਂ ਨੂੰ ਸਤਿਕਾਰ ਵਜੋਂ ਆਪਾਂ ਸਨਮਾਨ ਚਿੰਨ੍ਹ ਦੇ ਕੇ ਉਹਨਾਂ ਦਾ ਸਤਿਕਾਰ ਕਰਨਾ। ਤੇ ਬਹੁਤ ਸੋਹਣੇ ਗੁਲਦਸਤੇ ਰੱਖੇ ਹੋਏ ਨੇ, ਸਪੈਸ਼ਲ ਤੌਰ 'ਤੇ ਸੋਫੇ ਮੰਗਾਏ ਹੋਏ ਨੇ। ਜਾਣੀ ਕਿ ਕੁੱਲ ਮਿਲਾ ਕੇ ਨਾ ਬਹੁਤ ਜ਼ਿਆਦਾ ਵਧੀਆ ਇਸ ਵਾਰ ਇਹ ਕਾਰਜ ਮੈਨੂੰ ਲੱਗਿਆ। ਪਿਛਲੇ ਵਾਰ ਜੋ ਕਮੀਆਂ ਰਹਿ ਗਈਆਂ ਸੀ, ਉਹ ਇਸ ਵਾਰ ਦੂਰ ਹੋ ਗਈਆਂ। ਸਾਡੀ ਭੈਣ ਹਰਜਿੰਦਰ ਕੌਰ ਸਹਿਜ, ਸਾਡੇ MC ਗਿਆਨ ਕੌਰ ਜੀ, ਸਾਡੇ MC Sinderpal Kaur, ਸਾਰਿਆਂ ਦੇ ਸਹਿਯੋਗ ਸਦਕਾ। ਤੇ ਇੱਧਰਲੇ ਪਾਸੇ ਨਾ ਪੁਰਾਣੀ ਚੱਕੀ ਰੱਖੀ ਹੈ, ਪੱਖੀਆਂ ਤੇ ਜਿਵੇਂ ਕਹਿ ਦਈਏ ਮਧਾਣੀ ਹੈ ਨਾ, ਮਾਂ ਬੋਲੀ ਲਿਖ ਕੇ ਇੱਕ ਫੱਟੀ ਰੱਖੀ ਹੋਈ ਹੈ, ਜਿਹੜੀ ਬੱਚੇ ਪਹਿਲਾਂ ਸਕੂਲਾਂ 'ਚ ਲੈ ਕੇ ਜਾਂਦੇ ਸੀ। ਉਸੇ ਤਰ੍ਹਾਂ ਚਰਖਾ, ਉਸੇ ਤਰ੍ਹਾਂ ਗਾਗਰਾਂ, ਉਸੇ ਤਰ੍ਹਾਂ ਪੁਰਾਣੀਆਂ ਮਧਾਣੀਆਂ। ਤੇ ਸਾਡੀ ਮਾਤਾ ਸੱਜ ਨੂੰ ਦੱਸ ਰਹੀ ਹੈ ਵੀ ਕਿਸ ਤਰ੍ਹਾਂ ਕਣਕ ਸੰਡਦੇ ਹੁੰਦੇ ਸੀ ਨਾ ਜਾਂ ਮੱਕੀ ਸੰਡਦੇ ਹੁੰਦੇ ਸੀ। ਮਿੱਤਰੋ, ਇਹ ਜਿਹੜੀਆਂ ਚੀਜ਼ਾਂ ਆਪਣੇ ਤੋਂ ਅਲੋਪ ਹੋ ਚੁੱਕੀਆਂ ਨੇ, ਉਹ ਸਾਰੀਆਂ ਤੁਹਾਡੇ ਸਨਮੁਖ ਕੀਤੀਆਂ ਨੇ। ਉਹ ਤੋਂ ਬਾਅਦ ਇੱਧਰਲੇ ਪਾਸੇ ਸਾਡੀਆਂ ਭੈਣਾਂ ਜਿਹੜੀਆਂ ਸਾਲ ਬਾਅਦ ਆਪਣੀਆਂ ਸਹੇਲੀਆਂ ਨੂੰ ਮਿਲਦੀਆਂ ਨੇ, ਆਪਣੇ ਦਿਲ ਦੇ ਹਾਵ ਭਾਵ ਇੱਕ ਦੂਜੇ ਦੇ ਨਾਲ ਸਾਂਝੇ ਕਰਦੀਆਂ ਨੇ, ਕਿਉਂਕਿ ਉੱਦਾਂ ਤਾਂ ਟਾਈਮ ਨਹੀਂ ਲੱਗਦਾ, ਨਾ ਹੀ ਪੇਕਿਆਂ ਤੋਂ ਪੇਕੇ ਕਿਸੇ ਦਾ ਗੇੜਾ ਵੱਜਦਾ ਹੈ ਨਾ। ਸਾਲ ਬਾਅਦ ਇਹ ਤੀਆਂ ਦਾ ਇੱਕ ਸਬੱਬੀ ਦਿਨ ਹੁੰਦਾ ਵੀ ਇਹ ਸਾਰੀਆਂ ਇੱਕ ਦੂਜੀ ਨੂੰ ਮਿਲ ਗਿਲ ਲੈਂਦੀਆਂ ਨੇ। ਤੇ ਉਹੀ ਪੁਰਾਣੀਆਂ ਰੀਤਾਂ ਰਿਵਾਜਾਂ ਦੇ ਤਹਿਤ ਸਾਡੀਆਂ ਭੈਣਾਂ ਨੇ ਪੀਂਘਾਂ ਵੀ ਚੜ੍ਹਾਈਆਂ। ਜਾਣੀ ਕਿ ਬਹੁਤ ਵੱਡੇ ਪੱਧਰ ਦੀਆਂ ਇਸ ਵਾਰ ਸੰਘੇੜਿਆਂ ਦੇ ਵਿੱਚ ਤੀਆਂ ਲੱਗੀਆਂ ਨੇ। ਮਿੱਤਰੋ, ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਵਾਕਈ ਸਵਾਦ ਆਊ। ਤੁਹਾਨੂੰ ਬਹੁਤ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਵੀ ਤੁਹਾਡੀ ਰੂਹ ਨੂੰ ਸਕੂਨ ਮਿਲ ਜਾਣਾ। ਤੇ ਵੱਡੇ ਪੱਧਰ 'ਤੇ ਇਕੱਠ ਬਹੁਤ ਜ਼ਿਆਦਾ ਹੋ ਚੁੱਕਿਆ ਸੀਗਾ। ਉਸ ਤੋਂ ਬਾਅਦ ਫਿਰ ਜਿੰਨੇ ਵੀ ਸਾਡੇ ਮੁੱਖ ਮਹਿਮਾਨ ਪਹੁੰਚੇ ਸੀਗੇ, ਉਹਨਾਂ ਦਾ ਵੀ ਸਵਾਗਤ ਕਰਨਾ ਸੀ। ਸੋ ਹਿਫਾਜ਼ਤ ਦੇ ਵਾਸਤੇ ਸਾਡੀਆਂ ਪੁਲਿਸ ਮੁਲਾਜ਼ਮ ਭੈਣਾਂ ਦੀ ਵੀ ਡਿਊਟੀ ਸਖਤ ਲੱਗੀ ਹੋਈ ਸੀ। ਤੇ ਕੁੱਲ ਮਿਲਾ ਕੇ ਨਾ ਇੱਧਰਲੇ ਪਾਸੇ ਸਾਡੇ ਜਿੰਨੇ ਵੀ ਕਮੇਟੀ ਵਾਲੇ ਮੈਂਬਰ ਨੇ, ਸਾਡੇ ਬਜ਼ੁਰਗ ਸਾਰੇ ਨਿਗਰਾਨੀ 'ਤੇ ਬੈਠੇ ਸੀ ਵੀ ਕੋਈ ਵੀ ਸੱਜਣ ਨਾ ਬਾਹਰੋਂ ਅੰਦਰਲੇ ਪਾਸੇ ਪਾਰਕ ਦੇ ਵਿੱਚ ਐਂਟਰ ਨਾ ਹੋ ਜੇ, ਕਿਉਂਕਿ ਮੇਲਾ ਸਿਰਫ ਕੱਲੀਆਂ ਸਾਡੀਆਂ ਭੈਣਾਂ ਦਾ ਹੈ ਨਾ, ਇਹ ਤੀਆਂ ਦਾ ਤਿਉਹਾਰ ਜਿਹੜੀਆਂ ਸਾਡੀਆਂ ਭੈਣਾਂ ਦਾ। ਬਹੁਤ ਚੀਜ਼ਾਂ ਦਾ ਸਪੈਸ਼ਲ ਤੌਰ 'ਤੇ ਧਿਆਨ ਰੱਖਿਆ ਗਿਆ, ਪੀਣ ਵਾਸਤੇ ਪਾਣੀ ਦੇ ਕੈਂਪਰ ਵੀ ਰੱਖੇ ਗਏ ਤੇ ਜਾਣੀ ਕਿ ਕੁੱਲ ਮਿਲਾ ਕੇ ਨਾ ਕਹਿ ਦਈਏ ਵੀ ਬਹੁਤ ਜ਼ਿਆਦਾ ਵਧੀਆ ਤੀਆਂ ਦਾ ਤਿਉਹਾਰ ਮਨਾਇਆ ਗਿਆ। ਤੇ ਹੁਣ ਸਾਡੇ ਮੁੱਖ ਮਹਿਮਾਨ ਕਾਲਾ ਸਿੰਘ ਜੀ ਢਿੱਲੋਂ, ਜਿਹੜੇ ਕਾਂਗਰਸ ਪਾਰਟੀ ਦੇ ਮੌਜੂਦਾ MLA ਨੇ ਡਿਸਟ੍ਰਿਕਟ ਬਰਨਾਲੇ ਤੋਂ, ਉਹ ਵੀ ਵਿਸ਼ੇਸ਼ ਤੌਰ 'ਤੇ ਨਿੱਕੇ ਜਿਹੇ ਸੱਦੇ 'ਤੇ ਤੀਆਂ ਦੇ ਵਿੱਚ ਸ਼ਾਮਲ ਹੋਏ ਨੇ। ਇੱਧਰਲੇ ਪਾਸੇ ਸਾਡੀਆਂ ਭੈਣ ਹੋਰੀਆਂ ਨੇ, ਇਹਨਾਂ ਦਾ ਰੱਜ ਕੇ ਸਵਾਗਤ ਕੀਤਾ ਸਾਡੀ ਭੈਣ ਹਰਜਿੰਦਰ ਕੌਰ ਸਹਿਜ, MC ਗਿਆਨ ਕੌਰ ਹੈ ਨਾ, ਮਾਸਟਰ ਜੀ ਤੇ ਐਕਸਚੇਂਜ ਵਾਲੇ। ਤੇ ਕੁੱਲ ਮਿਲਾ ਕੇ ਕਹਿ ਦਈਏ ਨਾ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੋਂ ਦੇ ਸਹਿਯੋਗੀ ਸੱਜਣ ਨੇ। ਉਹਨਾਂ ਤੋਂ ਬਾਅਦ ਫਿਰ ਸਾਡੇ ਗੁਰਦੀਪ ਸਿੰਘ ਜੀ ਬਾਠ, ਜਿਹੜੇ ਪਿੱਛੇ ਜਿਹੇ ਆਪਣੇ MLA ਦੀ ਚੋਣ ਲੜ ਕੇ ਹਟੇ ਨੇ, ਇਹ ਵੀ ਬਹੁਤ ਸੰਘਰਸ਼ੀਲ ਇੱਕ ਬੰਦੇ ਨੇ ਤੇ ਇਹਨਾਂ ਨੇ ਵੀ ਫਿਰ ਆਪਾਂ ਉਹ ਜਿਹੜੀ ਰਸਮ ਤੀ ਆਪਣੀ ਰੀਬਨ ਦੀ, ਉਹ ਵੀ ਪੂਰੀ ਕੀਤੀ। ਇਹਨਾਂ ਤੋਂ ਬਾਅਦ ਫਿਰ ਜਿਹੜੇ ਅਗਲੇ ਨੁਮਾਇੰਦੇ ਨੇ, ਵਾਰੋ ਵਾਰੀ ਲਗਭਗ ਸਾਰਿਆਂ ਨੇ ਹਾਜ਼ਰੀਆਂ ਲਵਾਈਆਂ। ਮਿੱਤਰੋ, ਇੱਦਾਂ ਦੇ ਉਪਰਾਲੇ ਕਰਦੇ ਰਿਹਾ ਕਰੋ, ਕਿਉਂਕਿ ਇਹ ਚੀਜ਼ਾਂ ਅਲੋਪ ਹੋ ਚੁੱਕੀਆਂ ਨੇ। ਇਹ ਥੋੜ੍ਹਾ ਜਿਹਾ ਨਾ ਉਪਰਾਲਾ ਕਰਨਾ ਪੈਂਦਾ ਤੇ ਥੋੜ੍ਹੀ ਜਿਹੀ ਹਿੰਮਤ ਕਰਨ ਦੇ ਨਾਲ, ਪਰ ਜਿਹੜੀਆਂ ਤੁਹਾਨੂੰ ਅਸੀਸਾਂ ਮਿਲਣਗੀਆਂ ਨਾ, ਜਿਹੜੀਆਂ ਭੈਣਾਂ ਸਾਡੀਆਂ ਅਸੀਸਾਂ ਦੇਣਗੀਆਂ ਵੀ ਉਹ ਭਰਾਵਾਂ ਹੋਰਾਂ ਨੇ ਇੱਦਾਂ ਦਾ ਕਾਰਜ ਕਰਵਾਇਆ, ਤਾਂ ਕਰਕੇ ਅਸੀਂ ਇੱਕ ਦੂਜੇ ਨੂੰ ਮਿਲੀਆਂ, ਇੱਦੋਂ ਵੱਧ ਤੁਹਾਨੂੰ ਅਸੀਸਾਂ ਨਹੀਂ ਮਿਲਣਗੀਆਂ। ਉਹ ਤੋਂ ਬਾਅਦ ਗੁਰਵੀਨ ਕੌਰ ਜੀ ਹੇਅਰ, ਸਾਡੇ ਮੌਜੂਦਾ ਸੰਗਰੂਰ ਤੋਂ ਜਿਹੜੇ MP ਸਾਹਿਬ ਨੇ ਮੀਤ ਹੇਅਰ ਜੀ, ਉਹਨਾਂ ਦੀ ਧਰਮ ਪਤਨੀ, ਉਹ ਵੀ ਸਪੈਸ਼ਲ ਤੌਰ 'ਤੇ ਪਹੁੰਚੇ। ਯਾਨੀ ਕਿ ਵਿਸ਼ੇਸ਼ ਸਨਮਾਨ ਸੀ ਇਹ ਸੱਜਣਾਂ ਦੇ, ਮੁੱਖ ਮਹਿਮਾਨ ਦੇ ਤੌਰ 'ਤੇ ਇਹਨਾਂ ਨੇ ਆਪੋ ਆਪਣੀ ਹਾਜ਼ਰੀ ਲਗਵਾਈ ਹੈ। ਤੇ ਹੁਣ ਨਾ ਜੁੜੇ ਰਹੋ, ਤੁਹਾਨੂੰ ਬੋਲੀਆਂ ਸੁਣਾਉਣੀਆਂ ਨੇ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਨੇ ਵੀ ਕਿਸ ਤਰ੍ਹਾਂ ਜਿਹੜੀਆਂ ਪਹਿਲਾਂ ਸਮਿਆਂ ਦੇ ਵਿੱਚ ਬੋਲੀਆਂ ਪਾਉਂਦੀਆਂ ਹੁੰਦੀਆਂ ਸੀ, ਉਹੀ ਪੁਰਾਣਾ ਸਮਾਂ ਯਾਦ ਕਰਵਾ ਦੇਣਾ। ਤੇ ਲੈ ਥੋੜ੍ਹੀ ਜਿਹੀ ਰਸਮ ਰਹਿ ਗਈ, ਅੱਧੇ ਕੁ ਸੈਕਿੰਡ ਦਾ ਕੰਮ ਹੈ। ਇਹਨਾਂ ਤੋਂ ਬਾਅਦ ਨਾ ਫਿਰ ਤੁਹਾਨੂੰ ਆਪਾਂ ਪਾਰਕ ਦੇ ਵਿੱਚ ਲੈ ਕੇ ਚੱਲਦੇ ਹਾਂ, ਉਹੀ ਸਟੇਜ 'ਤੇ ਲੈ ਕੇ ਚੱਲਦੇ ਹਾਂ ਜਿੱਥੇ ਸਾਡੀਆਂ ਭੈਣਾਂ ਨੇ ਹੂ ਬਹੂ ਜਿਵੇਂ ਕਹਿ ਦਈਏ ਹੈ ਨਾ ਵੀ ਬੋਲੀਆਂ ਪਾਉਣੀਆਂ ਨੇ ਤਨੋਂ ਮਨੋਂ, ਜਿਨ੍ਹਾਂ ਨੂੰ ਬੜੀ ਵਾਕਈ ਖੁਸ਼ੀ ਹੁੰਦੀ ਹੈ ਨਾ। ਤੇ ਆਪਾਂ ਸਾਰਿਆਂ ਨੇ ਉਹ ਬੋਲੀਆਂ ਸੁਣਨੀਆਂ ਨੇ, ਬਿਲਕੁਲ ਸੱਭਿਆਚਾਰਕ ਉਹੀ ਜਿਵੇਂ ਪੁਰਾਣੇ ਪਹਿਲਾਂ ਸਾਡੀਆਂ ਭੈਣਾਂ ਬੋਲੀਆਂ ਪਾਉਂਦੀਆਂ ਸੀ, ਸਾਡੀਆਂ ਮਾਤਾ ਹੋਰੀਆਂ ਪਾਉਂਦੀਆਂ ਹੁੰਦੀਆਂ ਸੀ ਨਾ, ਉਸੇ ਤਰ੍ਹਾਂ ਨਾ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਪੂਰੀ ਕਵਰੇਜ ਆਪਾਂ ਨੇ ਕੀਤੀ ਹੈ। ਜੁੜੇ ਰਹੋ, ਸ਼ੇਅਰ ਕਰ ਦਿਓ ਭਰਾ ਬਣ ਕੇ। ਇਕੱਠ ਤੁਸੀਂ ਚੈੱਕ ਕਰੋ ਨਾ ਵੀ ਕਿੰਨਾ ਵੱਡਾ ਇਕੱਠ ਹੋ ਚੁੱਕਿਆ, ਬਲਕਿ ਇੱਦੋਂ ਵੀ ਵੱਧ ਇਕੱਠ ਹੋਣਾ। ਤੁਸੀਂ ਲਾਸਟ ਤੱਕ ਵੀਡੀਓ ਨੂੰ ਦੇਖਿਓ ਤੇ ਜਿੰਨੀ ਸਾਡੀ ਭੈਣਾਂ ਨੂੰ ਖੁਸ਼ੀ ਹੈ, ਉਦੋਂ ਵੱਧ ਖੁਸ਼ੀ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਹੈ। ਆਹ ਕਰੋ ਚੈੱਕ, ਬੱਚੇ ਨਾ ਸਾਡੇ ਨਿੱਕੇ ਨਿੱਕੇ ਵੀ ਪੀਂਘਾਂ ਝੂਟ ਰਹੇ ਨੇ ਹੈ ਨਾ। ਤੇ ਇਹਨਾਂ ਨੂੰ ਵੀ ਮੈਂ ਕਹਿਣਾ ਲੱਗੇ ਪਤਾ ਵੀ ਕਿਸ ਤਰ੍ਹਾਂ ਤੀਆਂ ਲੱਗਦੀਆਂ ਹੁੰਦੀਆਂ ਨੇ। ਆਹ ਸਾਡੀਆਂ ਭੈਣਾਂ ਹੈ ਨਾ ਵੀ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ, ਪਤਾ ਨਹੀਂ ਵਿਚਾਰੀਆਂ ਕਿਵੇਂ ਕਿੰਨੀ ਕੁ ਦਿਲ ਦੇ ਵਿੱਚ ਆਸ ਲੈ ਕੇ ਪਾਰਕ 'ਤੇ ਤੀਆਂ ਦੇ ਤਿਉਹਾਰ 'ਤੇ ਆਉਂਦੀਆਂ ਨੇ ਹੈ ਨਾ। ਤੇ ਇਸ ਤਰ੍ਹਾਂ ਦੇ ਉਪਰਾਲੇ ਕਰਿਆ ਕਰੋ ਭਰਾ ਬਣ ਕੇ। ਬਹੁਤ ਜ਼ਿਆਦਾ ਵਧੀਆ ਸੰਘੇੜੇ ਪਿੰਡ ਵਾਲਿਆਂ ਦੇ ਪ੍ਰਬੰਧ ਹੈ, ਪੀਣ ਵਾਸਤੇ ਕੈਂਪਰ ਹੈ ਨਾ, ਤੇ ਬਾਹਰੇ ਦੁਕਾਨਾਂ, ਇੱਧਰਲੇ ਪਾਸੇ ਛੋਟੇ ਬੱਚੇ ਦੇਖੋ ਹੈ ਨਾ ਵੀ ਕਿੰਨੀ ਖੁਸ਼ੀ ਹੈ।
ਇਕੱਠ ਮਿੱਤਰੋ ਇਹ ਕਹਿ ਸਕਦੇ ਹਾਂ ਵੀ ਜਿੰਨਾ ਵੀ ਪਾਰਕ ਤੀ ਨਾ, ਇਹ ਤੀਆਂ ਵਾਲਾ ਪਾਰਕ, ਇਹ ਨੱਕੋ ਨੱਕ ਜਿਵੇਂ ਕਹਿ ਦਈਏ ਵੀ ਭਰਿਆ ਹੋਇਆ ਸੀਗਾ ਨਾ। ਸ਼ਾਮ ਨੂੰ ਜਾ ਕੇ ਤਾਂ ਇੰਨਾ ਕੁ ਇਕੱਠ ਹੋ ਜਾਣਾ ਵੀ ਜਿਵੇਂ ਕਹਿ ਦਈਏ ਨਾ ਵੀ ਇੱਕ ਵਾਰ ਬੱਚੇ ਦੀ ਉਂਗਲੀ ਛੁੱਟ ਜੇ, ਬੱਚਾ ਨਾ ਲੱਭਣ ਵਾਲਾ ਕੰਮ ਹੋ ਜਾਂਦਾ। ਬਹੁਤ ਬੱਚੇ ਗੁੰਮੇ ਵੀ ਨੇ, ਉਹ ਵੀ ਸਾਡੇ ਲਵੇ ਸਟੇਜ ਤੇ ਆਏ ਹਨਾ, ਤੇ ਅਸੀਂ ਕਿਹਾ ਵੀ ਭਾਈ ਆਪੋ ਆਪਣੇ ਬੱਚਿਆਂ ਦਾ ਧਿਆਨ ਰੱਖਿਓ।
ਨਾਬੀ ਪੱਗਾਂ ਫਿੱਕੀ ਗੁਲਾਬੀ ਤੇਰੇ ਵੇ ਮੈਂ ਜਾਦੂ ਕਰ ਦੂੰ, ਮਗਰ ਫਿਰੇਂਗਾ ਮੇਰੇ ਵੇ ਮੈਂ ਜਾਦੂ, ਮਗਰ ਫਿਰੇਂਗਾ ਮੇਰੇ ਵੇ ਮੈਂ ਜਾਦੂ ਕਰ ਦੂੰ, ਮਗਰ ਫਿਰੇਂਗਾ ਮੇਰੇ ਵੇ ਮੈਂ ਜਾਦੂ ਕਰ ਦੂੰ।
ਲੰਮੇ ਕੁੜੀਏ ਨੀ ਤੇਰੇ ਵਾਲ ਵੇਖ ਕੇ, ਮਟਕ ਮੋਰਨੀ ਚਾਲ ਵੇਖ ਕੇ, ਮਨ ਸਾਡਾ ਵੀ ਤਾਂ ਵੱਸ ਵਿੱਚੋਂ ਬਾਹਰ ਹੋ ਗਿਆ। ਸਾਨੂੰ ਮੱਲੋ ਮੱਲੀ ਹੋ, ਸਾਨੂੰ ਮੱਲੋ ਮੱਲੀ ਤੇਰੇ ਨਾਲ ਪਿਆਰ ਹੋ ਗਿਆ। ਸਾਨੂੰ ਮੱਲੋ ਮੱਲੀ ਹੋਏ, ਸਾਨੂੰ ਮੱਲੋ ਮੱਲੀ ਤੇਰੇ ਪਿਆਰ ਹੋ ਗਿਆ। ਸਾਨੂੰ ਮੱਲੋ ਮੱਲੀ ਹੋਏ।
ਲੰਮੇ ਲੰਮੇ ਤੰਦ ਨੀ ਮੈਂ ਤੱਕਲੇ ਤੇ ਪਾਉਣੀ ਆਂ, ਲੰਮੇ ਲੰਮੇ ਤੰਦ ਨੀ ਮੈਂ ਤੱਕਲੇ ਤੇ ਪਾਉਣੀ ਆਂ, ਤੱਕ ਤੱਕ ਰਾਹਵਾਂ ਸਾਰਾ ਦਿਨ ਮੈਂ ਲੰਘਾਉਣੀ ਆਂ, ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਣੀ ਆਂ। ਯਾਦ ਕਰਾਂ ਮੈਂ ਤੈਨੂੰ ਹਰ ਵੇਲੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵਿਹੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵਿਹੜੇ। ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਰਸ ਪੇੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵਿਹੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵਿਹੜੇ। ਜਦੋਂ ਘਰ ਜੰਮੀਆਂ ਸੀ ਧੀਆਂ ਵੇ ਬਾਬਲਾ, ਜਦੋਂ ਘਰ ਜੰਮੀਆਂ ਸੀ ਧੀਆਂ ਵੇ ਬਾਬਲਾ, ਤੇਰੇ ਘਰ ਲੱਗੀਆਂ ਸੀ ਤੀਆਂ ਵੇ ਬਾਬਲਾ, ਤੇਰੇ ਘਰ ਲੱਗੀਆਂ ਸੀ ਤੀਆਂ ਵੇ ਬਾਬਲਾ। ਜਦੋਂ ਧੀਆਂ ਦਿੱਤੀਆਂ ਸੀ ਤੋਰ ਵੇ ਬਾਬਲਾ, ਜਦੋਂ ਧੀਆਂ ਦਿੱਤੀਆਂ ਸੀ ਤੋਰ ਵੇ ਬਾਬਲਾ, ਤੇਰੇ ਘਰੋਂ ਉੱਡਦੇ ਨਾ ਮੋਰ ਵੇ ਬਾਬਲਾ, ਉੱਡਦੇ ਨਾ ਮੋਰ ਵੇ ਬਾਬਲਾ। ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ, ਨੀ ਮੈਂ। ਮਾਂ ਤੇਰੀ ਨੇ ਅੱਡ ਕਰ ਦਿੱਤਾ, ਮਾਂ ਤੇਰੀ ਨੇ ਅੱਡ ਕਰ ਦਿੱਤਾ, ਟੋਪੇ ਤੇ ਦੇਤਾ ਕਰ ਵੇ, ਜਦ ਡੱਡੂ ਬੋਲਦੇ ਨਿਆਣੇ ਜਾਂਦੇ ਡਰ ਵੇ, ਜਦ ਡੱਡੂ ਬੋਲਦੇ ਨਿਆਣੇ ਜਾਂਦੇ ਡਰ।
ਜੇਠ ਮੇਰੇ ਨੇ ਅੱਡ ਕਰ ਦਿੱਤੀ, ਦੇ ਕੇ ਝੋਟਾ ਲੰਡਾ ਵੇ, ਤੂੰ ਉਹਦੀ ਪੂਛ ਫੜੀ, ਮੈਂ ਮਾਰੂੰਗੀ ਡੰਡਾ ਵੇ, ਤੂੰ ਉਹਦੀ ਪੂਛ ਫੜੀ, ਮੈਂ ਮਾਰੂੰਗੀ ਡੰਡਾ ਵੇ, ਤੂੰ ਉਹਦੀ ਪੂਛ ਫੜੀ। ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ।
ਜ਼ੋਰੋ ਜ਼ੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ ਮੇਰੇ।
ਚੱਕੋ ਮੰਜਾ ਡਾਹੋ ਕੁਰਸੀ, ਮੇਰੇ ਵੀਰ ਦੀ ਮੇਮ ਨੇ ਆਉਣਾ। ਚੱਕੋ ਮੰਜਾ ਡਾਹੋ ਕੁਰਸੀ, ਮੇਰੇ ਵੀਰ ਦੀ ਮੇਮ ਨੇ ਆਉਣਾ। ਆ ਭਾਬੀ ਆਪਾਂ ਪੀਂਘ ਚੜਾਈਏ, ਚੜ੍ਹ ਜਾ ਮਾਰ ਕੇ ਛਾਲ ਭਾਬੀਏ ਤੂੰ ਨੱਚਣੀ, ਤੂੰ ਨੱਚ ਮੇਰੇ ਨਾਲ ਭਾਬੀਏ ਤੂੰ ਨੱਚਣੀ, ਤੂੰ ਨੱਚ ਮੇਰੇ ਨਾਲ ਭਾਬੀਏ ਤੂੰ।
ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਮੈਂ ਤਾਂ ਮੰਗੇ ਭਤੀਜੇ ਚਾਰ ਨੀ, ਜਦ ਭੂਆ ਕਹਿੰਦੇ ਦਿੰਦੇ ਕਲੇਜਾ ਠਾਰ ਨੀ, ਜਦ ਭੂਆ ਕਹਿੰਦੇ ਦਿੰਦੇ ਕਲੇਜਾ ਠਾਰ ਨੀ, ਜਦ ਭੂਆ ਕਹਿੰਦੇ ਦਿੰਦੇ ਕਲੇਜਾ।
ਵੀਰ ਮੇਰੇ ਨੇ ਬਲਗਾਰ, ਵੀਰ ਮੇਰੇ ਨੇ ਕੁੜਤੀ ਭੇਜੀ, ਭਾਬੋ ਨੇ ਫੁਲਕਾਰੀ ਨੀ ਜਗਜੀ ਭਾਬੋ।
ਮੁੰਡਿਆ ਕਿਸ ਦਰਜੀ ਨੇ ਸੀਤਾ ਵੇ, ਗੀਜੇ ਕੋਲੇ ਰੱਖੀਆਂ ਕਲੀਆਂ, ਗੀਜੇ ਕੋਲੇ ਰੱਖੀਆਂ ਕਲੀਆਂ, ਗੋਲ ਗੁਲਾਮਾ ਸੀਤਾ ਸੋਹਣਾ ਤੂੰ ਲੱਗਦਾ, ਕਿਉਂ ਫਿਰਦਾ ਚੁੱਪ ਕੀਤਾ ਸੋਹਣਾ ਤੂੰ।
ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ, ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ।
ਕੱਚੇ ਦੁੱਧ ਦਾ
ਪੇਕੇ ਦੇ ਬੰਨ ਕੇ
ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਨੇ।
ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ, ਤਾਈਓ ਉੱਠੀ ਰਾਣੀ ਹੀਰੇ ਮੈਂ ਛਾਲਾਂ ਮਾਰਦਾ, ਤਾਈਓ ਉੱਠੀ ਮੈਂ ਛਾਲਾਂ ਮਾਰਦਾ, ਤਾਈਓ ਉੱਠੀ ਰਾਣੀ ਹੀਰੇ ਮੈਂ ਛਾਲਾਂ ਮਾਰਦਾ। ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਪੇਕਿਆਂ ਦੇ ਘਰ ਮੱਝਾਂ ਬਥੇਰੀਆਂ, ਪੇਕਿਆਂ ਦੇ ਘਰ ਮੱਝਾਂ ਬਥੇਰੀਆਂ, ਸਹੁਰਿਆਂ ਦੇ ਘਰ ਕੱਟੀ ਵੀ ਨਾ। ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ। ਪਾਉਣਾ ਬਈ ਅਸਾਂ ਤਾਂ ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਬਈ ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮਾੜਕ ਨਾਲ ਆਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮਾੜਕ ਨਾਲ ਆਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ।
ਪਾਲਕ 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 ਬੇੜਾ ਮੈਂ ਮੱਲਿਆ, ਮੈਂ ਬੇੜੇ ਦੀ ਮਾਲਕ ਬੇੜਾ ਮੈਂ ਮੱਲਿਆ, ਮੈਂ ਬੇੜੇ ਦੀ ਮਾਲਕ ਬੇੜਾ ਮੈਂ ਮੱਲਿਆ, ਮੈਂ ਬੇੜੇ ਦੀ ਮਾਲਕ ਬੇੜਾ ਮੈਂ ਮੱਲਿਆ। ਸਾਉਣ ਵੀਰ ਇਕੱਠੀਆਂ ਕਰੇ, ਸਾਤੋਂ ਜੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਸਾਤੋਂ ਜੰਦਰੀ ਵਿਛੋੜੇ ਪਾਵੇ। ਸਾਉਣ ਵੀਰ
ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ।
ਕਦੇ ਖੇਡ ਵੇ ਮਨਾ, ਇਸ ਗੰਦਲੀ ਮਿੱਟੀ ਦੇ ਹੇਠ ਵੇ ਮਨਾ, ਇਸ ਗੰਦਲੀ ਮਿੱਟੀ ਦੇ ਹੇਠ ਵੇ ਮਨਾ। ਕਦੇ ਖੇਡ ਵੇ ਮਨਾ, ਇਸ ਜੱਗ ਨਹੀਂ ਆਉਣਾ ਫੇਰ ਵੇ ਮਨਾ, ਇਸ ਜੱਗ ਨਹੀਂ ਆਉਣਾ ਫੇਰ ਵੇ ਮਨਾ।
ਨੱਚਾਂ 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 ਨੀ ਮੈਂ ਹੌਲੀ ਹੌਲੀ ਨੱਚਾਂ, ਨੱਚਾਂ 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 ਨੀ ਮੈਂ ਹੌਲੀ ਹੌਲੀ ਨੱਚਾਂ, ਅੱਜ ਦੇ ਦਾ ਸ਼ੌਂਕ ਦਾ ਬੇੜਾ ਕੁੜੀਓ ਨੀ ਮੈਂ ਨੱਚ ਨੱਚ, ਹਾਏ ਨੱਚ ਨੱਚ ਪੱਟ ਦਿਆਂ ਬੇੜਾ ਕੁੜੀਓ ਨੀ ਮੈਂ ਨੱਚ ਨੱਚ, ਹਾਏ ਅੱਜ ਨੱਚ ਨੱਚ ਪੱਟ ਦਿਆਂ ਬੇੜਾ ਕੁੜੀਓ ਨੀ ਮੈਂ ਨੱਚ।
ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ ਲੈਨੀ ਆਂ ਰਿੜਕਾ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ, ਸਿੰਘਾ ਲਿਆ ਬੱਕਰੀ।
ਗੋਰੇ ਗੋਰੇ ਮੁੰਡੇ ਵਿੱਚ ਜਟਣੀ ਮੈਂ ਰੱਖਾਂ, ਗੋਰੇ ਬੈਠਾ ਲੜਦਾ ਸੀ, ਉਹਦਾ ਚਿੱਤ ਜਟਣੀ ਨੂੰ ਕਰਦਾ ਸੀ, ਉਹਦਾ ਚਿੱਤ ਜਟਣੀ ਨੂੰ ਕਰਦਾ ਸੀ।
ਨਿੱਕ ਨਿੱਕ ਕਣੀ ਦਾ ਮੀਂਹ ਪਿਆ ਪੈਂਦਾ, ਨਿੱਕ ਨਿੱਕ ਕਣੀ ਦਾ ਮੀਂਹ ਪਿਆ ਪੈਂਦਾ, ਗੋਡੇ ਗੋਡੇ ਗਾਰਾ ਵਿੱਚ ਮੇਰਾ ਵੀਰ ਖੜਾ, ਗਲ ਸਿਉਣੇ ਦੀ ਮਾਲਾ ਵਿੱਚ ਮੇਰਾ ਵੀਰ ਖੜਾ, ਗਲ ਸਿਉਣੇ ਦੀ ਮਾਲਾ ਵਿੱਚ ਮੇਰਾ ਵੀਰ। ਸਾਉਣ ਮਹੀਨਾ ਜੱਟੀਆਂ ਦੇ, ਸਾਉਣ ਮਹੀਨਾ ਜੱਟੀਆਂ ਦੇ, ਸਭੇ ਸਹੇਲੀਆਂ ਆਈਆਂ ਨੀ, ਆਤੋਂ ਆਤੋਂ ਹੋਈਆਂ ਇਕੱਠੀਆਂ, ਸਾਤੋਂ ਵੰਤੋਂ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ। ਆ ਗਈ ਤੇਰੀ ਹੋ ਗਈ ਬੱਲੇ ਬੱਲੇ, ਢੋਲ ਗੱਡੀ ਆ ਗਈ ਤੇਰੀ ਹੋ ਗਈ ਬੱਲੇ ਬੱਲੇ, ਢੋਲ।